ਸਾਡੇ ਹੀ ਜਿਹੜੇ ਆਗੂ ਨੇ ਨਾ, ਉਹ ਮੇਰਾ ਖਿਆਲ ਹੈ ਗ੍ਰੰਥ ਸਾਹਿਬ ਦੀ ਬਾਣੀ ਤੋਂ ਦੂਰ ਹੋ ਗਏ ਨੇ ਲੀਡਰ। ਇਸ ਕਰਕੇ ਉਹਨਾਂ ਨੂੰ ਸੋਝੀ ਨਹੀਂ, ਬਿਨ ਗੁਰ ਸੋਝੀ ਨਹੀਂ ਪਾਈ ਜਾਂਦੀ, ਉਹਨਾਂ ਨੂੰ ਸੋਝੀ ਨਹੀਂ ਰਹਿੰਦੀ, ਉਹ ਵਰਕਰਾਂ ਦਾ ਸਨਮਾਨ ਨਹੀਂ ਕਰਦੇ। ਤੇ ਜੇ ਵਰਕਰ ਅੱਜ ਚਾਹਣ ਤਾਂ ਉਹ ਜਿਤਾ ਸਕਦੇ ਨੇ, ਜੇ ਵਰਕਰ ਚਾਹਣ ਤਾਂ ਕੁਛ।
Punjab ਸਰਕਾਰ, ਕੈਪਟਨ ਅਮਰਿੰਦਰ ਸਿੰਘ, ਰਾਹੁਲ ਗਾਂਧੀ, ਕਾਂਗਰਸ ਪਾਰਟੀ। ਸਾਡੇ ਹਲਕਾ ਇੰਚਾਰਜ Punjab
ਸੂਬੇ ਵਿੱਚ ਕੈਪਟਨ ਦੀ ਸਰਕਾਰ ਬਣੇ ਨੂੰ 2 ਸਾਲ ਹੋ ਗਏ ਹਨ। ਜੀ ਹਾਂ, ਕੈਪਟਨ ਅਮਰਿੰਦਰ ਸਿੰਘ ਨੇ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਕਈ ਤਰ੍ਹਾਂ ਦੇ ਵੱਡੇ ਵਾਅਦੇ ਕੀਤੇ ਸੀ ਅਤੇ ਚੋਣਾਂ ਜਿੱਤਣ ਤੋਂ ਬਾਅਦ 16 ਮਾਰਚ ਨੂੰ ਸਹੁੰ ਚੁੱਕੀ ਸੀ, ਜਿਸ ਨੂੰ ਲੈ ਕੇ ਹੁਣ ਅਕਾਲੀ ਦਲ ਨੇ ਸਰਕਾਰ ਖਿਲਾਫ ਵਿਸ਼ਵਾਸਘਾਤ ਨਾਮੀ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ, ਜਿਸ ਵਿੱਚ ਜ਼ਿਲ੍ਹੇ ਦੀ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਜਿੱਥੇ ਸਰਕਾਰ ਦੇ ਕੀਤੇ ਵਾਅਦਿਆਂ ਤੇ ਚਾਨਣਾ ਪਾਇਆ, ਉੱਥੇ ਹੀ ਸਰਕਾਰ ਨੂੰ ਉਹ ਵਾਅਦੇ ਪੂਰੇ ਕਰਨ ਲਈ ਵੀ ਆਖਿਆ।
ਮਹਾਰਾਜਾ ਅਮਰਿੰਦਰ ਸਿੰਘ ਨੇ ਜੋ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਵਿਸ਼ਵਾਸਘਾਤ ਦਿਵਸ ਮਨਾਇਆ ਜਾ ਰਿਹਾ ਕਿ Punjab ਦੇ ਲੋਕਾਂ ਨਾਲ ਕਾਂਗਰਸ ਸਰਕਾਰ ਨੇ, ਮਹਾਰਾਜਾ ਅਮਰਿੰਦਰ ਨੇ ਵਿਸ਼ਵਾਸਘਾਤ ਕੀਤਾ, ਕਿਉਂਕਿ ਚੋਣ ਮੈਨੀਫੈਸਟੋ ਲੋਕਾਂ ਨਾਲ ਸਭ ਤੋਂ ਵੱਡੀ ਕਮਿਟਮੈਂਟ ਹੁੰਦੀ ਹੈ ਕਿਸੇ ਪਾਰਟੀ ਦੀ। ਇਸ ਕਰਕੇ ਅੱਜ ਸਾਰੇ ਵਰਕਰਾਂ ਨੇ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਾਰੇ Punjab ਵਿੱਚ ਹਲਕਾ ਲੈਵਲ ਤੇ ਇਹ ਲੋਕਾਂ ਨੂੰ ਮੰਗ ਕੀਤੀ ਹੈ ਕਿ ਸਰਕਾਰ ਤੋਂ ਵਾਅਦੇ ਪੂਰੇ ਕਰੇ ਤੇ ਜਿਹੜਾ ਵਿਸ਼ਵਾਸਘਾਤ ਲੋਕਾਂ ਨਾਲ ਕੀਤਾ ਹੈ, ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ ਹੈ ਤੇ ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ। ਔਰ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਲੋਕ ਸਭਾ ਚੋਣਾਂ ਦੇ ਵਿੱਚ Punjab ਦੇ ਲੋਕ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾ ਕੇ ਇਸ ਗੁੱਸੇ ਦਾ ਜਵਾਬ ਦੇਣਗੇ।
ਅੱਜ ਤੋਂ 2 ਸਾਲ ਪਹਿਲਾਂ Punjab ਦੀ ਕਾਂਗਰਸ ਸਰਕਾਰ ਬਣੀ ਸੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ। ਉਹਨਾਂ ਨੇ Punjab ਦੇ ਲੋਕਾਂ ਨਾਲ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਔਰ ਝੂਠੇ ਕੀਤੇ ਸੀ। ਔਰ ਇੱਥੋਂ ਤੱਕ ਕਿ ਉਹਨਾਂ ਨੇ ਗੁਟਕਾ ਸਾਹਿਬ ਦੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਹੱਥ ਕਰਕੇ ਸਹੁੰ ਵੀ ਖਾਧੀ ਸੀ ਕਿ ਅਸੀਂ ਸਾਰੇ ਅੱਜ ਵਾਅਦੇ, ਜਿਸ ਤਰ੍ਹਾਂ ਕਿਸਾਨਾਂ ਨੂੰ ਸਾਰਾ ਕਰਜ਼ਾ, ਭਾਵੇਂ ਉਹ ਆੜ੍ਹਤੀਆਂ ਦਾ ਕਰਜ਼ਾ ਹੋਵੇ, ਭਾਵੇਂ ਕੋਆਪਰੇਟਿਵ ਬੈਂਕਾਂ ਦਾ ਹੋਵੇ, ਭਾਵੇਂ ਜਿਹੜੀਆਂ ਸਰਕਾਰੀ ਬੈਂਕਾਂ ਨੇ ਉਹਨਾਂ ਦਾ ਹੋਵੇ, ਸਾਰਾ ਮਾਫ ਕਰਾਂਗੇ। ਘਰ ਘਰ ਅਸੀਂ ਨੌਕਰੀ ਦੇਵਾਂਗੇ, ਨੌਜਵਾਨ ਜਿਹੜੇ ਬੇਰੁਜ਼ਗਾਰ ਰਹਿ ਜਾਣਗੇ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਵਾਂਗੇ ਤੇ ਉਹਨਾਂ ਨੂੰ ਫੋਨ ਦੇਵਾਂਗੇ, ਸਮਾਰਟ ਫੋਨ ਦੇਵਾਂਗੇ। ਤੇ ਹੋਰ ਵੀ ਜਿਸ ਤਰ੍ਹਾਂ ਆਟਾ ਦਾਲ ਦੀ ਸਕੀਮ ਪਿਛਲੀਆਂ ਸਰਕਾਰਾਂ ਨੇ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਚਲਾਈਆਂ ਸੀਗੀਆਂ, ਉਹਨਾਂ ਨੇ ਹੋਰ ਐਡੀਸ਼ਨ ਕਰਨ ਲਈ ਕਿਹਾ ਸੀ ਕਿ ਨਾਲ ਆਪਣਾ ਚਾਹ ਪੱਤੀ ਤੇ ਘਿਓ ਤੇ ਖੰਡ ਅਸੀਂ ਉਹ ਵੀ ਦੇਵਾਂਗੇ। ਹੋਰ ਵੀ ਬਹੁਤ ਸਾਰੇ ਵਾਅਦੇ ਕੀਤੇ ਸੀ, ਜਿਸ ਕਰਕੇ ਲੋਕ ਉਦੋਂ ਇਹ ਵਿਸ਼ਵਾਸ ਕਰ ਗਏ ਸੀਗੇ ਕਿ ਜਦੋਂ ਕੋਈ ਇਹ ਸਾਡੇ Punjab ਦੇ ਲੋਕਾਂ ਦੇ ਜੀਨ ਵਿੱਚ ਹੈ, ਜਦੋਂ ਕੋਈ ਧਰਮ ਦੀ ਸਹੁੰ ਖਾ ਲਵੇ ਤਾਂ ਉਹ ਤੇ ਵਿਸ਼ਵਾਸ ਕਰ ਲੈਂਦੇ ਨੇ। ਕੀਤਾ ਸੀ, ਪਰ ਉਹਨਾਂ ਨੇ ਉਹ ਵਾਅਦੇ 2 ਸਾਲ ਦੇ ਵਿੱਚ, ਉਹ ਵਾਅਦੇ ਤਾਂ ਵਾਅਦਾ ਖਿਲਾਫੀ ਤਾਂ ਹੋਈ ਓ ਹੋਈ ਆ, ਇੱਕ ਵੀ ਵਾਅਦਾ ਵੀ ਉਹਨਾਂ ਨੇ ਪੂਰਾ ਨਹੀਂ ਕੀਤਾ।
ਦੇਖੋ ਵਿਨੋਦ ਜੀ, ਗੱਲ ਇਹ ਹੈ ਕਿ 2 ਸਾਲ ਪਹਿਲਾਂ ਅੱਜ ਦੇ ਦਿਨ 16 ਤਰੀਕ ਨੂੰ ਕੈਪਟਨ ਸਾਹਿਬ ਨੇ Punjab ਦੇ ਮੁੱਖ ਮੰਤਰੀ ਵਜੋਂ ਦੂਜੀ ਵਾਰੀ ਸਹੁੰ ਚੁੱਕੀ ਸੀ ਤੇ ਇਸ ਦਿਵਸ ਨੂੰ, 16 ਤਰੀਕ ਨੂੰ ਅੱਜ ਵਿਸ਼ਵਾਸਘਾਤ ਦਿਵਸ ਵਜੋਂ ਅਕਾਲੀ ਦਲ ਕਿਉਂ ਮਨਾ ਰਿਹਾ ਹੈ? ਉਹ ਇਸ ਕਰਕੇ ਮਨਾ ਰਿਹਾ ਹੈ ਕਿਉਂਕਿ ਇਹਨਾਂ ਨੇ ਬਹੁਤ ਝੂਠੇ ਵਾਅਦੇ ਕਰਕੇ, ਬਹੁਤ ਹੀ ਜ਼ਿਆਦਾ ਝੂਠੇ ਵਾਅਦੇ ਕਰਕੇ, ਜਿਹੜੇ ਕਿ ਹਰ ਜੈਂਟਲ ਬੰਦੇ ਨੂੰ ਉਦੋਂ ਵੀ ਸੈਂਸ 'ਚ ਆਉਂਦਾ ਸੀਗਾ ਕਿ
ਜਿੱਥੇ ਸੰਗਰੂਰ ਵਿੱਚ ਪ੍ਰਕਾਸ਼ ਚੰਦ ਗਰਗ ਅਤੇ ਹੋਰ ਸਮੁੱਚੀ ਲੀਡਰਸ਼ਿਪ ਨੇ ਸਰਕਾਰ ਦਾ ਪੁਤਲਾ ਫੂਕਿਆ, ਉੱਥੇ ਹੀ ਦਿੜਬਾ ਹਲਕੇ ਦੀ ਸਮੁੱਚੀ ਲੀਡਰਸ਼ਿਪ ਨੇ ਵੀ ਕੈਪਟਨ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਕੇ ਤਹਿਸੀਲਦਾਰ ਦਿੜਬਾ ਨੂੰ ਮੈਮੋਰੰਡਮ ਵੀ ਸੌਂਪਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਅਕਾਲੀ ਲੀਡਰਾਂ ਨੇ ਜਿੱਥੇ ਇਸ ਵਿਸ਼ਵਾਸਘਾਤ ਪ੍ਰੋਗਰਾਮ ਬਾਰੇ ਦੱਸਿਆ, ਉੱਥੇ ਹੀ ਤਹਿਸੀਲਦਾਰ ਦਿੜਬਾ ਨੇ ਮੰਗ ਪੱਤਰ ਨੂੰ ਸਰਕਾਰ ਕੋਲ ਪਹੁੰਚਾਉਣ ਦੀ ਗੱਲ ਵੀ ਕਹੀ। ਪਰ ਹੁਣ ਵੇਖਣ ਵਾਲੀ ਇਹ ਗੱਲ ਰਹੇਗੀ ਕਿ ਜਨਤਾ ਸਰਕਾਰ ਤੋਂ ਕਿੰਨਾ ਕੁ ਸੰਤੁਸ਼ਟ ਹੈ, ਇਹ ਤਾਂ ਲੋਕ ਸਭਾ ਚੋਣਾਂ ਵਿੱਚ ਹੀ ਪਤਾ ਲੱਗ ਸਕੇਗਾ। Prime Punjab News.
ਦਿਵਸ ਸ਼੍ਰੋਮਣੀ ਅਕਾਲੀ ਦਲ ਮਨਾ ਰਿਹਾ ਹੈ ਸਾਰੇ ਹਲਕਿਆਂ ਦੇ ਵਿੱਚ। ਇਹ ਕੈਪਟਨ ਸਰਕਾਰ ਜੋ ਕੂੜ ਦਾ ਪ੍ਰਚਾਰ ਕਰਕੇ, ਝੂਠੇ ਵਾਅਦੇ ਕਰਕੇ, ਕਿਸਾਨਾਂ ਕਰਜ਼ ਮਾਫ ਕਰਨ ਦੇ ਝੂਠੇ ਲਾਰੇ ਲਾ ਕੇ ਸਰਕਾਰ ਬਣਾਈ ਸੀ, ਉਹਦੇ ਸਬੰਧ ਦੇ ਵਿੱਚ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਵਿਸ਼ਵਾਸਘਾਤ ਦਿਵਸ ਮਨਾਇਆ ਜਾ ਰਿਹਾ ਹੈ, ਕਿਉਂਕਿ ਕੈਪਟਨ ਨੇ ਆਪਦੀ ਸਰਕਾਰ ਬਣਾਉਣ ਲੱਗਿਆਂ ਬਹੁਤ ਕੂੜ ਪ੍ਰਚਾਰ ਕਰਿਆ, ਲੋਕਾਂ ਨਾਲ ਝੂਠੇ ਵਾਅਦੇ ਕੀਤੇ, ਘਰ ਘਰ ਨੌਕਰੀ ਦਾ ਤੇ ਆਟਾ ਦਾਲ ਸਕੀਮ ਦੇ ਨਾਲ ਨਾਲ ਹੋਰ ਸਕੀਮਾਂ ਦੇਣ ਦਾ ਤੇ ਆਪਣੇ ਨੌਕਰੀ ਦਾ, ਸਾਰਿਆਂ ਦਾ ਉਹਨੇ ਝੂਠ ਦਾ ਪ੍ਰਚਾਰ ਕਰਕੇ ਸਰਕਾਰ ਬਣਾਈ ਹੈ। ਇਸ ਕਰਕੇ ਅਕਾਲੀ ਦਲ ਦੱਸਣਾ ਚਾਹੁੰਦਾ ਹੈ ਲੋਕਾਂ ਨੂੰ ਇਹ ਦਿਵਸ ਮਨਾ ਕੇ ਵੀ ਕੈਪਟਨ ਨੇ ਝੂਠੇ ਵਾਅਦਿਆਂ ਦੇ ਨਾਲ ਸਰਕਾਰ ਬਣਾਈ ਹੈ। ਇਹਨਾਂ ਵਾਅਦਿਆਂ ਦਾ ਪੂਰਾ ਪੂਰਾ ਅਸਰ ਪੈਣਾ ਜੀ, ਕਿਉਂਕਿ ਕੋਈ ਵਾਅਦਾ ਪੂਰਾ ਨਹੀਂ ਹੋਇਆ, ਘਰ ਘਰ ਨੌਕਰੀ ਦਾ ਨਹੀਂ ਹੋਇਆ, ਲੋਕਾਂ ਨੂੰ ਸਮਾਂ ਜੀ ਖੱਜਲ ਖੁਆਰ ਕੀਤਾ ਗਿਆ ਹੈ ਤੇ ਗਰੀਬੀ ਰੇਖਾ 'ਚ ਰਹਿਣ ਵਾਲੇ ਲੋਕ ਹੋਰ ਵੀ ਤੰਗ ਪਰੇਸ਼ਾਨ ਹੋ ਗਏ। ਇਸ ਕਰਕੇ ਕੈਪਟਨ ਨੂੰ ਬਹੁਤ ਮੂੰਹ ਦੀ ਖਾਣੀ ਪੈਣੀ ਹੈ ਇਸ ਇਲੈਕਸ਼ਨ।
ਵੱਲੋਂ ਮੈਮੋਰੈਂਡਮ ਮੇਰੇ ਕੋਲ ਆਇਆ ਹੈ। ਉਹਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਵੀ ਮੰਗਾਂ ਹੈ, ਜਿਵੇਂ ਕਿਸਾਨਾਂ ਦਾ ਪੂਰਾ ਕਰਜ਼ਾ ਮਾਫ ਕਰਨ ਦਾ ਵਾਅਦਾ ਜੋ ਕੀਤਾ ਹੋਇਆ ਸੀ ਉਸ ਨੂੰ ਪੂਰਾ ਕਰਨ ਸੰਬੰਧੀ, ਘਰ ਘਰ ਨੌਕਰੀ ਦਾ, ਆਟਾ ਦਾਲ ਸਕੀਮ ਦਾ ਅਤੇ ਨੌਜਵਾਨਾਂ ਨੂੰ ਸਮਾਰਟਫੋਨ ਦੇਣ ਦਾ, ਇਹ ਜਿਹੜੇ ਉਹਨਾਂ ਦਾ ਮੰਗ ਪੱਤਰ ਅੱਜ ਲੈ ਲਿਆ ਗਿਆ ਅਤੇ ਇਹ ਥਰੂ ਪ੍ਰੋਪਰ ਚੈਨਲ SDM ਸਾਹਿਬ ਤੋਂ ਹੁੰਦੇ ਹੋਏ DC ਸਾਹਿਬ ਨੂੰ ਅਸੀਂ ਪਹੁੰਚਦਾ ਕਰ ਦੇਵਾਂਗੇ, ਤਾਂ ਜੋ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰ ਦਿੱਤੀਆਂ।
ਕਰਦੇ ਆ, ਉਹਨਾਂ ਨੇ ਜ਼ਿਆਦਾ ਝੂਠ ਮਾਰ ਲਿਆ ਲੋਕ। ਜਦੋਂ ਕਿ।